ਮਾਨ ਸਾਹਿਬ ਨਾਲ ਮੇਰਾ ਦਿਨੋਂ ਲਗਾ ਹੈ ਇਹਨਾਂ ਨੂੰ ਵੀ ਪਤਾ ਹੈ ਜਦੋਂ ਕਿਤੇ ਸੈਰ ਕਰਨ ਦੂਜੇ ਪਾਸੇ ਚਲੇ ਜਾਂਦੇ ਹੈ ਪਰ ਮੈਂ ਇਹਨਾਂ ਦਾ ਸਾਥ ਨਹੀਂ ਟੈਲੀਫੋਨ ਫਿਰ ਵੀ ਕਰ ਦਿੰਦਾ ਇਹਨਾਂ ਨੂੰ ਹਰ ਹਫਤੇ 10 ਦਿਨ ਬਾਅਦ ਮੈਂ ਮਾਨ ਸਾਹਿਬ ਨੂੰ ਗੱਲ ਕਰ ਲੈਂਦਾ ਸੀ ਟੈਲੀਫੋਨ ਕਰ ਲੈਂਦਾ ਸੀ ਪੁੱਛਦਾ ਰਹਿੰਦਾ ਸੀ ਕਿ ਜਦੋਂ ਸੈਰ ਸੁਰ ਖਤਮ ਹੋ ਗਈ ਵਾਪਸ ਆ ਜਾਓ ਕਿਉਂਕਿ ਲੋੜ ਮੈਨੂੰ ਸੇ ਦੱਸਾਂ ਨੇਕ ਇਨਸਾਨ ਵਧੀਆ ਇਨਸਾਨ ਤੇ ਮੈਂ ਤਾਂ ਕੱਲ ਮਖੌੜ ਕਰ ਰਿਹਾ ਸੀ ਦੋ ਦਿਨ ਪਹਿਲੇ ਮੈਂ ਇੱਕ ਫੋਟੋ ਦੇਖੀ ਮੇਰੇ ਕੋਲੇ ਕਿਸ ਨੇ ਭੇਜੀ ਤੁਸੀਂ ਸ਼ਾਇਦ ਦੇਖੀ ਹੋਣੀ ਹੈ ਇੱਕ ਬੂਟੇ ਨੂੰ ਪਾਣੀ ਦੇ ਰਹੇ ਸੀ ਤੇ ਮੈਂ ਦੇਖਿਆ ਕੌਣ-ਕੌਣ ਦੇ ਰਿਹਾ ਹੈ ਇੱਕ ਪਾਸੇ ਪਰਮਿੰਦਰ ਸਿੰਘ ਇੱਕ ਪਾਸੇ ਮਾਨ ਸਾਹਿਬ ਸੀ ਪਰਮਿੰਦਰ ਢੀਂਡਾ ਸਾਹਿਬ ਤੇ ਮਾਨ ਸਾਹਿਬ ਦੋਨੋਂ ਇੱਕੋ ਹੀ ਬੂਟੇ ਨੂੰ ਹੈ ਮੈਂ ਨੇ ਟੈਪੂ ਕੀਤਾ ਮੈਂ ਕਿਹਾ ਮਾਨ ਸਾਹਿਬ ਆ ਕਿਹੜਾ ਖੁਸ਼ਕਿਸਮਤ ਬੂਟਾ ਜਿਸ ਤੇ ਦੋਨੋਂ ਹੀ ਪਾਣੀ ਪਈ ਜਾਂਦੇ ਹੋ ਇੱਕ ਗੱਲ ਕੀਤੀ ਸੀ ਵੀ ਤੁਹਾਨੂੰ ਪਰ ਮੈਂ ਤੁਹਾਨੂੰ ਸਭ ਦੱਸਾਂ ਕਿ ਇਹਨਾਂ ਦੀ ਸੁਪਰ ਕਮਾਂ ਹਾਈ ਕਮਾਂਡ ਬਹੁਤ ਤਗੜੀ ਹੈ ਹਮ ਹੋਮ ਮਿਨਿਸਟਰੀ ਜੈ ਸਾਹਿਬ ਜੈ ਸਾਹਿਬ ਐਕਟੀ ਦਾ ਹੋਮ ਮਿਨਿਸਟਰੀ ਨੇ ਕਹਦੇ ਅੱਜੇ ਵਾਸਤੇ ਰੋਟੀ ਨਹੀਂ ਮਿਲੀ ਜੇ ਤੁਸੀਂ ਸਹਿਰ ਕਰਨਗੇ ਸਹਿਰ ਕਰਨੀ ਹੈ ਤੇ ਇੱਥੇ ਹੀ ਕਰੀ ਜਦੋਂ ਕਰੇ ਇਹਨਾਂ ਬੇਟਾ ਵੀ ਸਾਰਾ ਦੇਖੋ ਦਿਲੋਂ ਪੂਰੀ ਜ਼ਿੰਦਗੀ ਇਹਨਾਂ ਦੇ ਹਰ ਖੂਨ ਦੇ ਕਤਰੇ ਵਿੱਚ ਅਕਾਲੀ ਦਲ ਅਕਾਲੀ ਦਲ ਥੋੜੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ ਥੋੜੇ ਬਜ਼ੁਰਗਾਂ ਤੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਕੁਰਬਾਨੀਆਂ ਕਰਕੇ ਅਕਾਲੀ ਦਲ ਖੜਾ ਕੀਤਾ ਹੈ ਅੱਜ ਜੇ ਬੱਚੇ ਬੈਠੇ ਆਪਾਂ ਅਕਾਲੀਵਾਲ ਕਰਕੇ ਹੀ ਆ ਆਪਣੇ ਨਾਲ ਦੁਨੀਆਂ ਜਿੰਨੀਆਂ ਵੀ ਦਿੱਲੀ ਵਾਲੀਆਂ ਪਾਰਟੀਆਂ ਆਈਆਂ ਉਹਨਾਂ ਨੇ ਕੋਈ ਨਾ ਕੋਈ ਧੂਖਾ ਆਪਣਾ ਨਾ ਦਿੱਤਾ ਜੇ ਪੰਜਾਬ ਦੀ ਵੰਡ ਹੋਈ ਉਦੋਂ ਕਾਂਗਰਸ ਨੇ ਆਪਣਾ ਆਪਣਾ ਰਾਜਤਾ ਨਹੀਂ ਦਿੱਤੀ ਜਿਹੜੀ ਸਭ ਤੋਂ ਵੱਡੀ ਆਪਣੇ ਨਾਲ ਮਾਰ ਪਾਈ ਕਾਂਗਰਸ ਦੀ ਹੈ ਜਿਹੜੀ ਰਾਜਸਥਾਨ ਨੂੰ ਸਾਰਾ ਪਾਣੀ ਆਤਾ ਦੇ ਦਿੱਤਾ ਉਦੋਂ ਕਾਂਗਰਸ ਦਾ ਰਾਸ ਸੀ ਕਾਂਗਰਸ ਨੇ ੱੱਕੇ ਨਾਲ ਪਾਣੀ ਦਿੱਤਾ ਜਿਹੜੀ ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਜਿਹੜੇ ਮੁਲਕ ਵਿੱਚੋਂ ਦਰਿਆ ਨੱਪਦੇ ਆ ਪਾਣੀ ਦਾ ਹੱਕ ਉਹਨਾਂ ਦਾ ਹੀ ਹੈ ਪਰ ਨਹੀਂ ਉਦੋਂ ਉਹਨਾਂ ਨੇ ਕਾਂਗਰਸ ਨੇ ਦਿੱਤਾ ਉਹਦੇ ਬਾਅਦ ਫਿਰ ਤੋਂ ਐਸ.ਵਾਈ.ਐਲ ਨਰ ਬਾਕੀ ਪਾਣੀ ਸੀ ਦੇਣ ਲੱਗੇ ਉਹ ਤਾਂ ਕਾਲੀ ਦਿਨ ਨੇ ਬਚਾਲਿਆ ਬੋਲੀ ਅੱਜ ਸਾਰੇ ਬੈਠੇ ਹੋ ਤੁਸੀਂ ਤੁਸੀਂ ਘਰੇ ਚਲੇ ਜਾਓ ਥੋਡੇ ਕੋਲੇ ਟਿਊਬਵਰ ਕਨੈਕਸ਼ਨ ਹੈ ਦੇਣ ਵਾਲਾ ਬਾਫੂ ਬਾਦਲ ਜੇ ਥੋਡੇ ਉਹਦੇ ਬਿਜਲੀ ਮੁਫਤ ਆ ਰਹੀ ਹੈ ਅਕਾਲੀ ਦਲ ਦੇ ਬਾਫੂ ਬਾਦਲ ਦੀ ਜੇ ਤੁਹਾਡੀ ਮੰਡੀਆਂ ਅਕਾਲੀ ਦਲ ਦੀਆਂ ਜੇ ਟਰੈਕਟਰ ਦਾ ਟੈਕਸ ਮਾਫ ਹੋਇਆ ਅਕਾਲੀ ਦਲ ਦਾ ਜੇ ਲਿੱਕ ਰੋੜਾ ਬਣਿਆ ਅਕਾਲੀ ਦਲ ਨੇ ਆ ਜੇ ਗਰੀਬ ਨੂੰ ਆਟਾ ਦਾਲ ਸ਼ਿਕਨ ਕੁਛ ਵੀ ਚੀਜ਼ ਦੇਖ ਲੋ ਪੰਜਾਬ ਦੇ ਗਰੀਬ ਨੂੰ ਕਿਸਾਨ ਨੂੰ ਵਪਾਰੀ ਨੂੰ ਦੇ ਨਾਲ ਕਾਲੀ ਦਲ ਕਿਉਂਕਿ ਕਾਲੀ ਦਲ ਆਪਣੇ ਜੇ ਮਾਨ ਸਾਹਿਬ ਨੇ ਕਿਹਾ ਆ ਕਾਲੀ ਦਲ ਆ ਥੋੜਾ ਆ ਜੁਦੇ ਦਿਨమే ਵੀ ਆ ਭਾਵੇਂ ਝਾੜੂ ਵਾਲੇ ਆ ਭਾਵੇਂ ਆ ਕਾਂਗਰਸੀ ਆ ਭਾਵੇਂ ਫੁੱਲ ਵਾਲੇ ਆ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ ਤੁਸੀਂ ਹੁਣ ਨਤੀਜਾ ਦੇਖ ਹੀ ਲਿਆ ਲੈਂਡ ਪੂਲਿੰਗ ਦਾ ਕੀ ਕਰ ਰਹੇ ਆ ਥੋੜੀ ਜ਼ਮੀਨ ਖੋ ਰਿਆ 70000 ਕਿੱਲਾ 65000 ਕਿੱਲਾ ਖੋ ਰਿਆ ਆਹ ਤਾਂ ਸ਼ੁਰੂਆਤ ਹੈ ਜੇ ਉਹਨਾਂ ਨੇ ਦੇਖਿਆ ਨਾ ਕਿ ਇੱਥੇ ਬੁਲਾ ਰੋਣਾ ਨਹੀਂ ਪਿਆ ਲੱਖ ਏਕੜ ਹੋਰ ਤਿਆਰੀ ਕਰੀ ਬੈਠੇ ਆ ਤੁਹਾਡੇ ਕੋਲ ਰਹੂਗਾ ਕੀ ਇਸ ਕਰਕੇ ਮੈਂ ਬੇਨਤੀ ਕਰਨਾ ਹੈ ਜੇ ਪੰਜਾਬ ਨੂੰ ਬਚਾਉਣਾ ਜੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਜੇ ਵਾਪਸ ਖੁਸ਼ੀਆਂ ਲੈ ਕੇ ਆਉਣੀ ਹੈ ਆਪਣਾ ਰਾਜ ਲਿਆਓ ਤੁਹਾਡਾ ਆਪਣਾ ਆ 10 ਸਾਲ ਥੋੜੇ ਖਰਾਬ ਹੋ ਗਏ 10 ਸਾਲ ਤੇਰੀ ਸੋਚ ਤੇ ਪਿਛਲੇ 5 ਸਾਲ ਕਾਂਗਰਸ ਨੇ ਕੈਪਟਨ ਨੇ ਆ ਝਾੜੂ ਵਾਲੇ ਨੇ ਤੇ ਸੰਗਰੂਰ ਜ਼ਿਲ੍ਹੇ ਵਾਲਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਤੁਸੀਂ ਇਨਕਲਾਬੀ ਬੰਦੇ ਹੋ ਤੁਸੀਂ ਮਨ ਬਣਾ ਲਓ ਸੰਗਰੂਰ ਵਾਲੇ ਕੋਈ ਕਾਲੀ ਦਲ ਦੀ ਸਰਕਾਰ ਆਉਣੀ ਹੈ ਬਨਜੂ ਥੋੜੀ ਸਰਕਾਰ ਐਸੀ ਸਾਰੇ ਤੇ ਆਮ ਨੇ ਥੁੜਨਾ ਬਹੁਤ ਦੇਖੋ ਹੁਣ ਤਾਂ ਹਾਲਾਤ ਆਪਣੇ ਐ ਹੋ ਗਏ ਹੁਣ ਤਾਂ ਬਾਹਰਲੇ ਮੁਲਕ ਵੀ ਆਪਣੇ ਬੱਚਿਆਂ ਨੂੰ ਲੈਣ ਨੂੰ ਤੜ ਗਏ ਕਈ ਬੰਦੇ ਸੋਚਦੇ ਸੀ ਅਸੀਂ ਕੈਨੇਡਾ ਭੇਜ ਦਾਂਗੇ ਆਸਟ੍ਰੇਲੀਆ ਭੇਜ ਦਾਂਗੇ ਅਮਰੀਕਾ ਭੇਜ ਦਾਂਗੇ ਸਾਰੇ ਨੇ ਬੰਦ ਕਰਤੇ ਹੁਣ ਆਪਾਂ ਹੀ ਇਸ ਊਪਰ ਨੂੰ ਤਗੜੇ ਕਰਾਂਗੇ ਤਾਂ ਆਪਾਂ ਬਚਾਂਗੇ ਇੱਥੇ ਇੰਡਸਟਰੀ ਆਊਗੀ ਇੱਥੇ ਡਿਵੈਲਪਮੈਂਟ ਹੋਊਗਾ ਤੇ ਖੇਤੀ ਇੰਪਰੂਵਮੈਂਟ ਆਉਗੀ ਉਹ ਕੱਲੀ ਖਾਲੀਦਲ ਕਰ ਸਕਦਾ ਕਿਉਂਕਿ ਸਾਡਾ ਘਰ ਹੈ ਉਹਨਾਂ ਦਾ ਘਰ ਨਹੀਂ ਹੈ ਉਹ ਤਾਂ ਜਿਵੇਂ ਕਿਹਾ ਗੈਸਟ ਹਾਊਸ ਵਾਸਤੇ ਹੁੰਦੇ ਸੋ ਮੈਂ ਜਿਆਦਾ ਸਮਾਨ ਨਹੀਂ ਲੈਣਾ ਮੈਂ ਅੱਜ ਬੜਾ ਦਿਲੋਂ ਮੈਨੂੰ ਖੁਸ਼ੀ ਹੈ ਤੇ ਮੈਂ ਕਈ ਮਹੀਨਿਆਂ ਦਾ ਜਦੋਂ ਗੈਸ ਮਾਨ ਸਰ ਤੁਹਾਨੂੰ ਉਹਦੋਂ ਹੀ ਮੈਂ ਸੱਤ ਅੱਛਾ ਮੈਂ ਹੋਰ ਕਿਸੇ ਨਾਲ ਨਹੀਂ ਗੱਲ ਕੀਤੀ ਐਕਸੈਪਟ ਮਾਨ ਸਰ ਨਾਲ ਹੀ ਕਰਦਾ ਸੀ ਹੈ ਇਹਨਾਂ ਦਾ ਵੀ ਜਦੋਂ ਬੋਰ ਹੁੰਦੇ ਮੇਰੇ ਨਾਲ ਗੱਲ ਕਰ ਲੈਂਦੇ ਸੀ ਜਦੋਂ ਮੇਰਾ ਜੀ ਕਰਦਾ ਸੀ ਮੈਂ ਮਾਨ ਸਾਹਿਬ ਨੂੰ ਗੱਲ ਕਰਨ ਦਿੰਦਾ ਸੀ ਮੈਂ ਕਿ ਮਾਨ ਸਾਹਿਬ ਜਿੰਨਾ ਮਰਜ਼ੀ ਆਓ ਮੈਂ ਤੁਹਾਨੂੰ ਲੈ ਕੇ ਹੀ ਆਉਣਾ ਮੈਂ ਨੇ ਇੱਕ ਵਾਰ ਕਿਹਾ ਸੀ ਮੈਂ ਵਾਹ ਹੁ ਚੱਕ ਲੈਣਾ ਤੁਸੀਂ ਦੱਸੋ ਕਿੱਥੇ ਬੈਠੇ ਹੋ ਹੈ ਬੋਲੇ ਸੌਣ ਹੈ ਤੇ ਦੇਖੋ ਹੁਣ ਸਭ ਤੋਂ ਸੀਨੀਅਰ ਹੁਣ ਮਾਨ ਸਾਹਿਬ ਇਹਨਾਂ ਦੀ ਐਡਵਾਈਸ ਮਾਨ ਸਾਹਿਬ ਦੀ ਕੱਲੇ ਇਸੇ ਸਾਡੀ ਪਾਰਟੀ 'ਚ ਵੀ ਮੈਨੂੰ ਲੱਗਦਾ ਸਭ ਤੋਂ ਸੀਨੀਅਰ ਤੁਸੀਂ ਹੋ ਨੇ ਏਜ ਕਿੰਨੇ ਹੋਗੇ ਇਹ ਤਾਂ ਸਰ ਨਾ ਉਹ ਮੈਂ ਇਲੈਕਸ਼ਨਲ ਇਲੈਕਸ਼ਨ ਨਾਲ ਸਭ ਤੋਂ ਸੀਨੀਅਰ ਦੇਖੋ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਜਿਹੜੇ ਪੁਰਾਣੇ ਲੋਕ ਹੁੰਦੇ ਨਾ ਉਹਨਾਂ ਨੂੰ ਹਰ ਦਾ ਪੀਛ ਪਤਾ ਹੁੰਦਾ ਜਿਵੇਂ ਕਹਾਵਤ ਹੈ ਇੱਕ ਬਜ਼ੁਰਗ ਨੂੰ ਜਰੂਰ ਨਾ ਕੇ ਲੈ ਕੇ ਹੀ ਜਾਇਆ ਕਰੋ ਉਹਨੂੰ ਕਿਤੇ ਮੁਸ਼ਕਲ ਹੋ ਜਾਂਦਾ ਜੇ ਮੁੰਡਿਆਂ ਨੂੰ ਕੋਈ ਮੁਸ਼ਕਲ ਆ ਜਾਏ ਕੱਟਣ ਦਾ ਰਾਹ ਤਾਂ ਬਜ਼ੁਰਗੀ ਦੱਸਦੇ ਹੁੰਦੇ ਆ ਇਸ ਕਰਕੇ ਮਾਨ ਸਾਹਿਬ ਤੁਹਾਨੂੰ ਤੁਸੀਂ ਮੈਂ ਮੈਂ ਘਰ ਵਾਪਸੀ ਨਹੀਂ ਕਹਿ ਰਿਹਾ ਮੈਂ ਲਖਨ ਮੇਰੇ ਤੇ ਸਿਰ ਤੇ ਯਾਤ ਰਖਿਓ ਆਸ਼ੀਰਵਾਦ ਮੈਂ ਮੈਨੂੰ ਸਰੋਪਾ ਦਿਓ ਮੈਂ ਇਹਨਾਂ ਨੂੰ ਨਹੀਂ ਦੇਣਾ ਮੈਨੂੰ ਦੇਣਗੇ ਸਰੋਪਾ ਕਿਉਂਕਿ ਆ ਮੇਰੇ ਬਜ਼ੁਰਗ ਹੈ ਮੇਰੇ ਦੇ ਪਿਤਾ ਮੰਗੂ ਹੈ ਤੇ ਇਸ ਕਰਕੇ ਇਹਨਾਂ ਨੇ ਮੇਰੇ ਬਾਦਲ ਸਾਹਿਬ ਦਾ ਬੜਾ ਸਾਥ ਦਿੱਤਾ ਤੇ ਇਸ ਕਰਕੇ ਮੈਂ ਖੁੱਤੋਂ ਸਰੋਪਾ ਲੈ ਕੇ ਤੇ ਮੈਂ ਇੰਨੀ ਬੇਨਤੀ ਕਰਦਾ ਹਾਂ ਤੁਸੀਂ ਸਾਰੀ ਸਾਰੇ ਆਪਣੇ ਸਾਥੀਆਂ ਨੂੰ ਅੱਜ ਮਨ ਬਣਾ ਲਵਾ ਕੇ ਇੱਥੇ ਆਏ ਆਂ ਕੀ ਆਪਾਂ ਪਨੀਪਾਲ ਆਪਣੀ ਕੌਮ ਦੀ ਆਪਣੀ ਪੰਜਾਬ ਦੀ ਆਪਣੇ ਕਿਸਾਨਾਂ ਦੀ ਗਰੀਬ ਦੀ ਵਪਾਰੀ ਦੀ ਆਪਣੀ ਸਰਕਾਰ ਲੈ ਕੇ ਆਪਾਂ ਪੰਜਾਬ ਨੂੰ ਵਾਪਸ ਉਹ ਖੁਸ਼ੀਆਂ ਦੇ ਦਿਨ ਦਿਖਾਉਣੇ ਆ ਵਾਹੀ ਨੂੰ ਝੀਕਾ ਖਾਲਸਾ ਬਈ ਸੋਹਰੋ ਸੋਹਰੋ ਤੁਹਾਨੂੰ ਸਾਰਿਆਂ ਲੀਡਰਾਂ ਨੂੰ ਕਹਿੰਦਾ ਮਾਨ ਸਾਹਿਬ ਹੁਣ ਆਪਣੇ ਸਭ ਤੋਂ ਸੀਨੀਅਰ ਹੈ ਇੱਥੇ ਇਹ ਪਰਿਵਾਰ ਵਾਂਗੂ ਮਾਨ ਸਾਹਿਬ ਤੁਸੀਂ ਸਾਰਿਆਂ ਨੂੰ ਐਡਵਾਈਸ ਕਰੋ ਤੇ ਸਾਰੇ ਸਾਥੀਆਂ ਨੂੰ ਇੱਕ ਝੰਡੇ ਥੱਲੇ ਕਰ ਲੋ ਨਿਸ਼ਾਨਾ ਇੱਕੋ ਇੱਕ ਹੈ 2027